ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਸਪੈਸ਼ਲ ਘਰ ਵਾਸਤੇ ਹੀ ਆ, ਹਨਾ, ਘਰ ਦੇ ਸਮਾਨ ਵਾਸਤੇ। ਉਹ ਹੈਗਾ ਆਪਣੇ ਕੋਲ ਸੋਫੇ। ਸੋਫੇ ਘਰ ਦੇ ਜਿਹੜੇ ਹੁੰਦੇ ਆ, ਉਹ ਡਰਾਈ ਕਲੀਨ ਕਰਾਉਣੇ ਪੈਂਦੇ ਆ, ਬਹੁਤ ਗੰਦੇ ਹੋ ਜਾਂਦੇ ਆ, ਹਨਾ। ਜੇ ਥੋੜ੍ਹਾ ਥੋੜ੍ਹਾ ਆਪਾਂ ਸਾਫ਼ ਕਰ ਦਈਏ ਤਾਂ ਬਹੁਤ ਛੇਤੀ ਸਾਫ਼ ਹੋ ਜਾਂਦੇ ਆ। ਘਰ ਵਿੱਚ ਪਹਿਲਾਂ ਸਾਫ਼ ਕਰ ਸਕਦੇ ਹਾਂ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਹੀ ਈਜ਼ੀ ਤਰੀਕਾ। ਹਾਂਜੀ, ਇਹਦੇ ਲਈ ਆਪਾਂ ਕੀ ਕਰਨਾ, ਇੱਕ ਸ਼ੈਂਪੂ ਲੈਣਾ, ਨੋਰਮਲ ਜਿਹਾ ਸ਼ੈਂਪੂ ਲੈਣਾ ਹੈ, ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਕੈਮੀਕਲ ਨਹੀਂ ਹੁੰਦਾ। ਤੇ ਇਹ ਆਪਾਂ ਪਾ ਦੇਣਾ ਸ਼ੈਂਪੂ, ਨਿਕਲਦਾ ਹੌਲੀ ਹੌਲੀ ਇਹ ਵੀ। ਹਾਂਜੀ, ਸ਼ੈਂਪੂ ਪਾਤਾ। ਇੱਧਰ ਸਾਡੀ ਨਾ ਇਹ ਪਿੱਦੋ ਹੈ, ਇਹਦਾ ਨਾਂ, ਇਹ ਬਹੁਤ ਖਰਾਬ ਆ, ਬੋਲੀ ਜਾਂਦੀ ਵਿੱਚ। ਤੇ ਵਿੱਚ ਪਾਉਣਾ ਆਪਾਂ ਇਹਨੇ ਨਿੰਬੂ। ਇਹ ਦੋ ਚੀਜ਼ਾਂ ਨੂੰ ਆਪਾਂ ਵਿੱਚ ਪਾਉਣਾ। ਨਿੰਬੂ 'ਚ ਰਸ ਬਹੁਤ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਕੀ ਕਰਨਾ, ਸਵਾਰ ਕੇ ਹਿਲਾ ਲੈਣਾ, ਝੱਗ ਜਿਹੀ ਕਰ ਲੈਣੀ, ਕਿਉਂਕਿ ਸ਼ੈਂਪੂ ਆ ਹਨਾ, ਸ਼ੈਂਪੂ ਸਾਰਾ ਵਿੱਚ ਹੋ ਕੇ ਝੱਗ ਹੋ ਜੇ। ਦੇਖ ਸਕਦੇ ਝੱਗ ਹੋ ਚੁੱਕੀ ਹੈ। ਤੇ ਹੁਣ ਆਪਾਂ ਇੱਕ ਲੈ ਲੈਣਾ ਕੱਪੜਾ ਇੱਦਾਂ ਦਾ, ਪੱਛਮ ਦਾ ਲੈ ਲਓ ਜਾਂ ਤੁਹਾਡੇ ਕੋਲ ਹੈਗਾ ਆਪਣੇ ਗੁੱਤ ਹੈਗੀ ਉਹ ਲੈ ਲਓ। ਤੇ ਆਜੋ ਹੁਣ ਤੁਹਾਨੂੰ ਸਾਫ਼ ਕਰਕੇ ਦਿਖਾਈਏ। ਹਾਂਜੀ, ਦੇਖ ਸਕਦੇ ਕਿੰਨੇ ਗੰਦੇ ਹੋਏ ਪਏ ਸੋਫੇ। ਤੇ ਆਪਾਂ ਕੀ ਕਰਨਾ, ਇਸ ਚੀਜ਼ ਨੂੰ ਨਿਚੋੜ ਲਿਆ ਆਪਾਂ ਇਦਾਂ ਕਰਕੇ ਥੱਲੇ ਨੂੰ ਇਸ ਤਰ੍ਹਾਂ ਸਾਫ਼ ਕਰਨੇ ਆ। ਇਸ ਤਰ੍ਹਾਂ ਸਾਰੇ ਸੋਫੇ ਥੱਲੇ ਨੂੰ ਸਾਫ਼ ਕਰਨੇ ਆ। ਦੇਖੋ ਡਸਟ, ਦੇਖੋ ਤੁਸੀਂ ਕਿੰਨੀ ਗੰਦੀ। ਇਦਾਂ ਹੀ ਆਪਾਂ ਸਾਰੇ ਸੋਫੇ ਸਾਫ਼ ਕਰਨੇ ਆ। ਦੇਖੋ ਡਸਟ। ਜੇ ਜ਼ਿਆਦਾ ਗੰਦੇ ਅਸੀਂ ਥੋੜ੍ਹੇ ਜਿਹੇ ਚਿਰ ਬਾਅਦ ਸਾਫ਼ ਦੇ ਆ, ਤਾਂ ਤੁਸੀਂ ਇਹਨੂੰ 2-3 ਵਾਰੀ ਇਸ ਤਰ੍ਹਾਂ ਨਾ ਜ਼ਿਆਦਾ ਫੇਰ ਲਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਿਵੇਂ ਕਰਨੇ, ਕਿ ਆਪਾਂ ਇਸ ਤਰ੍ਹਾਂ ਫੇਰਤਾ। ਹਾਂਜੀ, ਹੁਣ ਕੀ ਕਰਨਾ, ਆਪਾਂ ਸਾਫ਼ ਪਾਣੀ ਲੈ ਲਿਆ। ਸਾਫ਼ ਪਾਣੀ ਵਿੱਚ ਸੌਫਟ ਜਿਹਾ ਪੋਲਾ ਜਿਹਾ ਕੱਪੜਾ ਲੈ ਲੈਣਾ, ਬਿਲਕੁਲ ਨਿਚੋੜ ਕੇ ਉੱਪਰ ਇਸ ਤਰ੍ਹਾਂ ਫੇਰ ਦੇਣਾ। ਤੇ ਮੁੜ ਕੇ ਆਪਾਂ ਕੀ ਕਰਨਾ, ਇਸ ਨੂੰ ਪੱਖੇ ਥੱਲੇ ਜਾਂ ਬਾਹਰ ਧੁੱਪੇ ਰੱਖ ਦੇਣਾ, ਤਾਂ ਜੋ ਸਾਰੀ ਇਹਦੀ ਗੰਦਗੀ ਆ ਉਹ ਬਿਲਕੁਲ ਨਿਕਲ ਜੇ ਤੇ ਸੋਫੇ ਆਪਣੇ ਕਲੀਨ ਹੋ ਜਾਣ ਬਿਲਕੁਲ। ਮਰਜ਼ੀ ਇੱਥੋਂ ਗੰਦੇ ਡਸਟ ਸਾਰੀ ਇਹ, ਕਿਉਂਕਿ ਆਪਣੇ ਕੋਲ ਵੈਕਮ ਵਗੈਰਾ ਤਾਂ ਨਹੀਂ ਹੁੰਦੀ ਗੀ, ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਪਹਿਲਾਂ ਦੇ ਸੋਫੇ ਤੇ ਹੁਣ ਦੇ ਸੋਫਿਆਂ ਨੂੰ ਤੁਸੀਂ ਫਰਕ ਦੇਖੋ।
ਦੇਖੋ ਕਿੰਨਾ ਫਰਕ, ਸਾਰੀ ਡਸਟ ਆ ਜਿਹੜੀ ਉਹ ਲਹਿ ਚੁੱਕੀ ਹੈ। ਦੇਖੋ ਕਿੰਨੇ ਕਲੀਨ ਹੋ ਚੁੱਕੇ ਆ ਸੋਫੇ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ। ਮੁੜ ਕੇ ਜੇ ਧੁੱਪ ਹੈਗੀ, ਧੁੱਪੇ ਤੁਸੀਂ ਧੁੱਪ ਲਵਾ ਦਿਓ, ਨਹੀਂ ਧੁੱਪੇ ਤੁਸੀਂ ਪੱਖਾ ਛੱਡ ਦਿਓ ਤੇ ਆਰਾਮ ਦੇ ਸੋਫੇ ਸਾਫ਼ ਹੋ ਜਾਣੇ। ਸਫਾਈ ਦੇਖੋ ਸੋਫਿਆਂ ਦੀ। ਹਾਂਜੀ, ਤੁਸੀਂ ਇਸ ਤਰੀਕੇ ਨਾਲ ਜਿਹੜੇ ਸੋਫੇ ਆ ਉਹ ਬਿਲਕੁਲ ਸਾਫ਼ ਕਰ ਸਕਦੇ ਹੋ। ਬਹੁਤ ਹੀ ਈਜ਼ੀ ਤੇ ਸੌਖਾ ਤਰੀਕਾ ਘਰ ਵਿੱਚ ਸੋਫੇ ਸਾਫ਼ ਕਰਨ ਦਾ ਹਨਾ। ਜਿੰਨੀ ਮਰਜ਼ੀ ਮਿੱਟੀ ਘੱਟਾ ਗੰਦ ਹਨਾ ਉੱਤੇ ਲੱਗਿਆ ਹੋਵੇ, ਸਾਫ਼ ਹੋ ਜਾਂਦੇ ਆ। ਉੱਤੇ ਤੁਸੀਂ ਪੱਖਾ ਛੱਡ ਲਓ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.